Nawanshahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਚਿੰਦੂਸ ਫੈਮਿਲੀ ਰੈਸਟੋ ਬਾਰ, ਇੱਕ ਮਲਟੀ ਕੁਜ਼ੀਨ ਰੈਸਟੋਰੈਂਟ ਦਾ ਸਵਾਦ ਜੋ ਤੁਹਾਨੂੰ ਹਮੇਸ਼ਾ ਰਹੇਗਾ ਯਾਦ। ਅੱਜ ਹੀ ਆਓ ਚਿੰਦੂਸ ਫੈਮਿਲੀ ਰੈਸਟੋ ਬਾਰ, ਚੰਡੀਗੜ੍ਹ ਰੋਡ, ਨਵਾਂਸ਼ਹਿਰ। ਕਾਲ 7837000066।
ਮੇਲਾ ਰਾਹੋਂ ਦਾ ਬੜੀ ਸ਼ਰਧਾ ਪੂਰਵਕ ਮਨਾਇਆ ਜਾ ਰਿਹਾ। ਬਾਬਾ ਰਾਮ ਰਤਨ ਸਥਾਨ, ਰੀਜੈਂਸੀ ਨੇੜੇ, ਨਵਾਂਸ਼ਹਿਰ ਰੋਡ, ਰਾਹੋਂ। ਬੜੀ ਧੂਮਧਾਮ ਨਾਲ, ਸਾਰੇ ਸ਼ਹਿਰ ਦੇ ਸਹਿਯੋਗ ਦੇ ਨਾਲ ਇਹ ਮੇਲਾ ਮਨਾਇਆ ਜਾਂਦਾ। ਆਪ ਸਭ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਮੇਲੇ ਦੇ ਵਿੱਚ ਪਹੁੰਚੋ ਤੇ ਮੇਲੇ ਦੀ ਰੌਣਕ ਨੂੰ ਵਧਾਓ।
ਇਹ ਜਿਹੜੇ ਪ੍ਰੋਗਰਾਮ, ਇਹਦੇ ਵਿੱਚ ਕੀ ਕੀ ਹੋ ਰਿਹਾ ਜੀ?
ਪ੍ਰੋਗਰਾਮ 29 ਅਕਤੂਬਰ ਨੂੰ ਰਮਾਇਣ ਦਾ ਪਾਠ ਰੱਖਿਆ ਜਾਊਗਾ।
ਜੀ।
ਤੇ ਠੀਕ 30 ਤਰੀਕ ਨੂੰ ਸਵੇਰੇ ਰਮਾਇਣ ਦਾ ਪਾਠ ਦਾ ਭੋਗ ਪਏਗਾ।
ਅੱਛਾ ਜੀ।
ਉਸ ਤੋਂ ਬਾਅਦ ਬਾਬਾ ਜੀ ਦਾ ਪ੍ਰੋਗਰਾਮ ਸਿੰਗਰ ਅਮਰਿੰਦਰ ਬੌਬੀ ਪ੍ਰੋਗਰਾਮ ਕਰਨਗੇ। ਝੰਡੇ ਦੀ ਰਸਮ ਵੀ ਹੋਵੇਗੀ ਤੇ ਬਾਬਾ ਜੀ ਦਾ ਲੰਗਰ ਵੀ ਚੱਲੇਗਾ।
ਇਹਦਾ ਸਟੇਜ ਦਾ ਉਦਘਾਟਨ ਕੌਣ ਕਰ ਰਿਹਾ?
ਸਟੇਜ ਦਾ ਉਦਘਾਟਨ ਕਰ ਰਹੇ ਆ ਸਾਡੇ ਆਪਣੇ ਦਿਨੇਸ਼ ਚੋਪੜਾ ਜੀ ਤੇ ਬਲਜਿੰਦਰ ਸਿੰਘ ਹੁਸੈਨਪੁਰ ਵਾਲੇ, ਉਹ ਕਰ ਰਹੇ ਆ ਜੀ, ਆ ਰਹੇ ਆ ਜੀ। ਆਪਾਂ ਸਭ ਨਾਲ ਰਲ ਮਿਲ ਕੇ ਮੇਲਾ ਮਨਾਉਣਾ। ਬਹੁਤ ਬਹੁਤ ਧੰਨਵਾਦ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ ਹਾਏ, ਹਾਏ ਹਾਏ, ਹਾਏ ਹਾਏ। 10 ਮਹੀਨੇ ਦੀ ਤਨਖਾਹ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਏਡਡ ਸਕੂਲ ਟੀਚਰ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। 10 ਮਹੀਨੇ ਦੀ ਤਨਖਾਹ ਜਲਦੀ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਜੈ ਯੂਨੀਅਨ, ਜੈ ਸਰਕਾਰ।
ਕਰੀਏ ਜੀ। ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਏਡਡ ਸਕੂਲ ਟੀਚਰ ਯੂਨੀਅਨ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
10 ਮਹੀਨਿਆਂ ਦੀ ਰੋਕੀ ਹੋਈ ਤਨਖਾਹ ਜਾਰੀ ਕਰੋ।
ਜਾਰੀ ਕਰੋ, ਜਾਰੀ ਕਰੋ।
ਪੰਜਾਬ ਸਰਕਾਰ ਹਾਏ ਹਾਏ।
ਹਾਏ ਹਾਏ, ਹਾਏ ਹਾਏ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਏਡਡ ਸਕੂਲ ਟੀਚਰ ਯੂਨੀਅਨ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਮੈਂ ਪ੍ਰਿੰਸੀਪਲ ਪਰਵਿੰਦਰ ਸਿੰਘ ਜੱਸੋ ਮਜਾਰਾ, ਪੰਜਾਬ ਰਾਜ ਏਡਡ ਸਕੂਲ ਟੀਚਰ ਯੂਨੀਅਨ ਦਾ ਜ਼ਿਲ੍ਹਾ ਪ੍ਰਧਾਨ। ਸਾਡੇ ਏਡਡ ਸਕੂਲਾਂ ਦੇ ਪ੍ਰਤੀ ਸਰਕਾਰ ਦੀ ਬਹੁਤ ਵੱਡੀ ਬੇਰੁਖੀ ਹੈ। 10 ਮਹੀਨੇ ਹੋ ਗਏ, ਸਾਡੀ ਤਨਖਾਹ ਜਾਰੀ ਨਹੀਂ ਹੋਈ। ਅਸੀਂ ਬਹੁਤ ਮਾੜੇ ਆਰਥਿਕ ਹਾਲਾਤਾਂ ਦੇ ਵਿੱਚੋਂ ਲੰਘ ਰਹੇ ਹਾਂ, ਕਿਉਂਕਿ ਜਿੰਨੇ ਵੀ ਐਤਕੀ ਤਿਉਹਾਰ ਆਏ ਆ, ਹੁਣ ਕਾਲੀ ਦੀਵਾਲੀ ਆਈ ਆ, ਇਸ ਦੀਵਾਲੀ ਨੂੰ ਅਸੀਂ ਕਾਲੀ ਦੀਵਾਲੀ ਦੇ ਤੌਰ ਤੇ ਮਨਾ ਰਹੇ ਹਾਂ, ਕਿਉਂਕਿ ਸਾਡੇ 10 ਮਹੀਨਿਆਂ ਤੋਂ ਬਿਲਕੁਲ ਤਨਖਾਹ ਨਹੀਂ ਆਈ। ਅੱਜ 18 ਅਕਤੂਬਰ ਨੂੰ ਸਾਡੀ ਸਟੇਟ ਯੂਨੀਅਨ ਨੇ ਤਰਨਤਾਰਨ ਦੇ ਵਿੱਚ ਸਟੇਟ ਪੱਧਰੀ ਰੈਲੀ ਕਰਨ ਦਾ ਪ੍ਰੋਗਰਾਮ ਬਣਾਇਆ ਸੀ। ਕੱਲ੍ਹ ਸਰਕਾਰ ਨੇ ਯੂਨੀਅਨ ਨੂੰ ਇਹ ਕਿਹਾ ਵੀ ਅਸੀਂ ਤੁਹਾਡੀ ਗ੍ਰਾਂਟ ਜਾਰੀ ਕਰ ਦਿੰਦੇ ਹਾਂ, ਤਨਖਾਹ ਜਾਰੀ ਕਰ ਦਿੰਦੇ ਹਾਂ, ਤੁਸੀਂ ਇਹ ਫੈਸਲਾ ਜਿਹੜਾ ਵਾਪਸ ਲੈ ਲਓ। ਪਰ ਕੱਲ੍ਹ ਸ਼ਾਮ ਨੂੰ 8:30 ਵਜੇ ਸਿਰਫ ਇੱਕ ਮਹੀਨੇ ਦੀ ਗ੍ਰਾਂਟ ਜਾਰੀ ਕੀਤੀ ਗਈ ਆ, ਜਦੋਂ ਕਿ ਸਾਡੀ ਤਨਖਾਹ ਜਿਹੜੀ 10 ਮਹੀਨਿਆਂ ਦੀ ਰਹਿੰਦੀ ਆ। ਇਹ ਸਾਡੀ ਯੂਨੀਅਨ ਦੇ ਨਾਲ, ਸਾਡੇ ਟੀਚਰਾਂ ਦੇ ਨਾਲ ਸਰਕਾਰ ਦਾ ਬੇਹੱਦ ਜਿਹੜਾ ਮਾੜਾ ਵਤੀਰਾ ਆ, ਕਿਉਂਕਿ ਯੂਨੀਅਨ ਨੇ ਬਹੁਤ ਸਾਰੀਆਂ ਮੀਟਿੰਗਾਂ ਵੀ ਕੀਤੀਆਂ, ਵਿੱਤ ਮੰਤਰੀ ਦੇ ਨਾਲ ਵੀ, ਮੁੱਖ ਮੰਤਰੀ ਸਾਹਿਬ ਦੇ ਨਾਲ ਵੀ ਮੀਟਿੰਗਾਂ ਕੀਤੀਆਂ। ਸਾਨੂੰ ਵਾਰ-ਵਾਰ ਵਿਸ਼ਵਾਸ ਵੀ ਦਿਵਾਉਂਦੇ ਰਹੇ ਕਿ ਅਸੀਂ ਤੁਹਾਡੀਆਂ ਮੰਗਾਂ ਜਿਹੜੀਆਂ ਮੰਨ ਲੈਂਦੇ ਆ, ਪਰ ਫਿਰ ਵੀ ਸਰਕਾਰ ਸਾਨੂੰ ਬਹੁਤ ਬੇਰੁਖੀ ਸਾਡੇ ਪ੍ਰਤੀ ਕਰ ਰਹੀ ਆ। ਤੇ ਸਾਡੀ ਜਿਹੜੀ ਗ੍ਰਾਂਟ ਆ, ਉਹਦੇ ਵਾਸਤੇ ਸਾਡੇ ਕੱਟ ਲਾਉਣ ਦੇ ਲਈ ਵੱਖ-ਵੱਖ ਚਿੱਠੀਆਂ ਜਾਰੀ ਕਰ ਰਹੇ ਆ। ਸਾਡੀ ਗ੍ਰਾਂਟ ਦੇ ਲਈ 30 ਬੱਚਿਆਂ ਦੇ, ਕਿਉਂਕਿ ਸਾਡੇ 2003 ਤੋਂ ਸਕੂਲਾਂ ਦੇ ਵਿੱਚ ਭਰਤੀ ਬੰਦ ਆ ਸਾਰੇ ਸਕੂਲਾਂ ਦੇ ਵਿੱਚ। ਜੇ ਨਵਾਂਸ਼ਹਿਰ ਦੇ ਸਕੂਲਾਂ ਦੀ ਗੱਲ ਕਰੀਏ, ਇੱਕ ਇੱਕ ਦੋ ਦੋ ਟੀਚਰ ਆ ਸਾਰੇ ਸਕੂਲਾਂ ਦੇ ਵਿੱਚ ਤੇ ਬੱਚਿਆਂ ਦੀ ਗਿਣਤੀ ਘੱਟ ਆ। ਇਹ ਪਹਿਲੀ ਵਾਰ ਹੋਇਆ 1967 ਤੋਂ ਬਾਅਦ ਕਿ ਸਰਕਾਰ ਨੇ ਬੱਚਿਆਂ ਦੀ ਘੱਟ ਗਿਣਤੀ ਕਰਕੇ ਕੱਟ ਲਾਇਆ ਤਨਖਾਹਾਂ ਦੇ ਉੱਤੇ। ਹੁਣ ਇੱਕ ਨਵੀਂ ਚਿੱਠੀ ਜਾਰੀ ਕੀਤੀ ਹੈ, ਜਿਹਦੇ ਵਿੱਚ ਮੈਨੇਜਮੈਂਟਾਂ ਦਾ ਆਡਿਟ, ਜਦੋਂ ਕਿ 1967 ਦਾ ਰੂਲ ਬਣਿਆ ਆ, 1967 ਤੋਂ ਲਾ ਕੇ 2025 ਤੱਕ ਕਿਸੇ ਵੀ ਸਰਕਾਰ ਨੇ ਕਿਸੇ ਕਿਸਮ ਦੀ ਕਟੌਤੀ ਨਹੀਂ ਕੀਤੀ, ਪਰ ਇਸ ਮਾੜੀ ਸਰਕਾਰ ਨੇ ਨਵੀਆਂ ਚਿੱਠੀਆਂ ਜਾਰੀ ਕਰਕੇ ਮੈਨੇਜਮੈਂਟਾਂ ਦੇ ਆਡਿਟ ਦੇ ਆਡਿਟ ਦੇ ਲਈ ਸਾਡੀਆਂ ਸਾਰੀਆਂ ਤਨਖਾਹਾਂ ਰੋਕੀਆਂ ਹੋਈਆਂ ਆ। ਕਿਸੇ ਕਿਸਮ ਦਾ ਕੋਈ ਆਡਿਟ ਨਹੀਂ ਕਰਵਾਇਆ ਜਾ ਰਿਹਾ, ਪਰ ਆਡਿਟ ਨਾਂ ਦੇ ਉੱਤੇ ਇਹਨਾਂ ਨੇ ਸਾਡੇ 10 ਮਹੀਨਿਆਂ ਤੋਂ ਏਡਡ ਸਕੂਲਾਂ ਦਾ ਸਟਾਫ ਤਨਖਾਹਾਂ ਨੂੰ ਤਰਸੇ ਹੋਏ ਆ। ਸੋ ਅਸੀਂ ਮੰਗ ਕਰਦੇ ਆ ਕਿ ਸਰਕਾਰ ਸਾਡੇ ਯੂਨੀਅਨ ਦੇ, ਸਾਡੇ ਜਿੰਨਾ ਵੀ ਯੂਨੀਅਨ ਨੇ ਜੋ ਫੈਸਲਾ ਕੀਤਾ ਹੈ ਅੱਜ, ਕਿਉਂਕਿ ਕੱਲ ਇੱਕ ਮਹੀਨੇ ਦੀ ਗ੍ਰਾਂਟ ਜਾਰੀ ਕੀਤੀ ਸੀ, ਅਸੀਂ ਅੱਜ ਸਮੂਹਕ ਤੌਰ ਦੇ ਉੱਤੇ ਜਿਹੜੀ ਗ੍ਰਾਂਟ ਜਾਰੀ ਕੀਤੀ ਹੈ ਇੱਕ ਮਹੀਨੇ ਦੀ, ਉਹਨੂੰ ਅਸੀਂ ਰਿਫਿਊਜ਼ ਕਰਦੇ ਹਾਂ, ਅਸੀਂ ਉਹਨੂੰ ਨਾ ਮਨਜ਼ੂਰ ਕਰਦੇ ਹਾਂ ਅਤੇ ਅੱਜ ਸਾਡਾ ਫੈਸਲਾ ਹੈ ਕਿ ਜਿਹੜੀ ਗ੍ਰਾਂਟ ਦੀਆਂ ਕਾਪੀਆਂ ਆ, ਉਹ ਅੱਗ ਲਾ ਕੇ ਸਾੜੀਆਂ ਜਾਣਗੀਆਂ ਅਤੇ ਇਸ ਜੋ ਗ੍ਰਾਂਟ ਜਾਰੀ ਕੀਤੀ ਹੈ, ਇਸ ਨੂੰ ਅਸੀਂ ਨਾ ਮਨਜ਼ੂਰ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਕੱਲ ਤੱਕਰ ਤਾਂ ਇਹ ਕੀਤਾ ਸੀਗਾ ਸਰਕਾਰ ਦੇ ਨਾਲ, ਕੱਲ ਵੀ ਸਾਡੀਆਂ ਮੀਟਿੰਗਾਂ ਹੋਈਆਂ ਤੇ ਸਾਨੂੰ ਸਰਕਾਰ ਨੇ ਵਿਸ਼ਵਾਸ ਦਿੱਤਾ ਸੀ ਕਿ ਤਰਨ ਤਾਰਨ ਵਾਲੀ ਜਿਹੜੀ ਰੈਲੀ ਆ, ਉਹ ਤੁਸੀਂ ਵਾਪਸ ਲੈ ਲਓ, ਅਸੀਂ ਤੁਹਾਡੀ 10 ਮਹੀਨਿਆਂ ਦੀ ਜਿਹੜੀ ਗ੍ਰਾਂਟ ਆ, ਉਹ ਜਾਰੀ ਕਰ ਦਿਆਂਗੇ। ਪਰ ਸ਼ਾਮ ਨੂੰ ਇਹ ਪਤਾ ਲੱਗਦਾ ਕਿ ਸਾਨੂੰ ਸਿਰਫ ਇੱਕ ਮਹੀਨੇ ਦੀ ਗ੍ਰਾਂਟ ਜਿਹੜੀ ਆ, ਉਹ ਜਾਰੀ ਕੀਤੀ ਆ ਅਪ੍ਰੈਲ ਦੀ।
ਉਸ ਨੂੰ ਐਕਸੈਪਟ ਨਹੀਂ ਕਰ ਰਹੇ?
ਨਹੀਂ, ਬਿਲਕੁਲ ਨਹੀਂ। ਸਾਡੀ ਸਟੇਟ ਯੂਨੀਅਨ ਦਾ ਇਹ ਫੈਸਲਾ ਹੈ ਕਿ ਕਿਸੇ ਵੀ ਜ਼ਿਲ੍ਹੇ ਨੇ ਇਹ ਗ੍ਰਾਂਟ ਜਿਹੜੀ ਆ, ਉਹ ਐਕਸੈਪਟ ਨਹੀਂ ਕਰਨੀ ਤੇ ਅਸੀਂ ਜਦੋਂ ਤੱਕ ਪੂਰੀ ਗ੍ਰਾਂਟ ਜਾਰੀ ਨਹੀਂ ਹੁੰਦੀ, ਉਦੋਂ ਤੱਕ ਅਸੀਂ ਸੰਘਰਸ਼ ਕਰਾਂਗੇ। ਜਿਵੇਂ ਵੀ ਕਿਵੇਂ ਵੀ ਹੋਇਆ, ਭਾਵੇਂ ਸਾਨੂੰ ਤਰਨ ਤਾਰਨ ਦੇ ਵਿੱਚ ਦੁਬਾਰਾ ਰੈਲੀ ਜਿਹੜੀ ਰੱਖਣੀ ਪਵੇ ਜਾਂ ਸਟੇਟ ਦਾ ਜੋ ਵੀ ਫੈਸਲਾ ਹੋਊਗਾ, ਸਾਡੀ ਨਵਾਂਸ਼ਹਿਰ ਯੂਨਿਟ ਉਹਦੇ ਉੱਤੇ ਫੁੱਲ ਚੜਾਊਗਾ ਤੇ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ।
ਬੋਲਾ ਜੀ ਆਪਣੀ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦਲਜੀਤ ਸਿੰਘ ਬੋਲਾ, ਪ੍ਰਿੰਸੀਪਲ JS Khalsa senior secondary school Nawanshahr. ਅਗਲੀ ਰਣਨੀਤੀ ਜਿਹੜੀ ਤੁਸੀਂ ਪੁੱਛਿਆ ਹੈ, ਉਹ ਜਿਹੜੀ ਆ ਬਾਈ ਇਲੈਕਸ਼ਨ ਤਰਨਤਾਰਨ ਦੀ ਹੈ। ਅਗਰ ਸਰਕਾਰ ਨੇ ਨਹੀਂ ਮੰਨੀ ਸਾਡੀ ਗੱਲ, 10 ਮਹੀਨੇ ਦੀ ਗ੍ਰਾਂਟ ਜਾਰੀ ਨਹੀਂ ਕੀਤੀ, ਤਾਂ ਅਸੀਂ ਜਿਹੜੀ ਹੈ ਤਰਨਤਾਰਨ ਦੀ ਬਾਈ ਇਲੈਕਸ਼ਨ 'ਚ ਪੂਰੀ ਸਟੇਟ ਲੈਵਲ ਤੇ ਜਿਹੜਾ ਵੱਡਾ ਪ੍ਰਦਰਸ਼ਨ ਕਰਾਂਗੇ, ਰੈਲੀ ਕਰਾਂਗੇ, ਸਰਕਾਰ ਦੇ ਖਿਲਾਫ ਚੱਲਾਂਗੇ। ਕਿਉਂਕਿ ਜਦੋਂ ਆਮ ਆਦਮੀ ਪਾਰਟੀ ਸਰਕਾਰ ਆਈ ਤਾਂ ਸਾਡੇ ਜਿਹੜੀ ਹੈ ਯੂਨੀਅਨ ਸਟੇਟ ਲੈਵਲ ਬਾਡੀ ਨੇ ਇਲੈਕਸ਼ਨ ਮੈਨੀਫੈਸਟੋ ਵਿੱਚ, ਜਿਹੜੀ ਆਮ ਆਦਮੀ ਪਾਰਟੀ ਇਲੈਕਸ਼ਨ ਮੈਨੀਫੈਸਟੋ ਸੀ, ਉਹਦੇ 10 ਨੰਬਰ ਦੇ ਉੱਤੇ ਇਹ ਮੰਗ ਪਾਈ ਕਿ ਜਿਹੜੇ ਪੰਜਾਬ ਦੇ ਏਡਡ ਸਕੂਲ ਹੈ, ਉਹ ਦਿੱਲੀ ਪੈਟਰਨ ਦੇ ਉੱਤੇ ਸਾਰੇ 100% ਸਹੂਲਤਾਂ ਦੇਵਾਂਗੇ। ਪਰ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਆਉਣ ਤੋਂ ਬਾਅਦ ਇਹਨਾਂ ਨੇ ਕੰਨੀ ਕਤਰਾਈ, ਕੋਈ ਗੱਲ ਨਹੀਂ ਸੁਣੀ ਸਾਡੀ ਔਰ ਰੋਜ਼ ਰੋਜ਼ ਦੀਆਂ ਚਿੱਠੀਆਂ ਕੱਢ ਰਹੇ ਆ। ਜਿਹੜੀ ਹੁਣ ਪ੍ਰਿੰਸੀਪਲ ਸਾਹਿਬ ਨੇ ਦੱਸੀ ਹੈ ਗੱਲ ਕਿ 30 ਬੱਚਿਆਂ ਦੇ, ਕਿ ਸਾਡੇ ਜ਼ਿਲ੍ਹੇ ਵਿੱਚ 30 ਬੱਚਿਆਂ ਦੇ ਕਰਕੇ ਘੱਟ ਕਰਕੇ ਕਈ ਸਕੂਲਾਂ ਦੀ ਗ੍ਰਾਂਟ ਕੱਟ ਹੋ ਗਈ ਔਰ 30 30, 40 40 ਹਜ਼ਾਰ ਰੁਪਇਆ ਕੱਟ ਹੋਇਆ। ਔਰ ਦੂਜੀ ਗੱਲ, ਜਿੱਥੇ ਫਿਕਸੇਸ਼ਨ ਦੀ ਗੱਲ ਆਈ ਔਰ ਸਰਕਾਰੀ ਸਕੂਲਾਂ ਦੇ ਵਿੱਚ ਫਿਕਸੇਸ਼ਨ ਦੇ ਜਿਹੜੇ ਆ ਜੁਲਾਈ ਤੋਂ ਲਾਗੂ ਹੋਏ, ਉਹਦੇ ਏਰੀਅਰ ਵੀ ਮਿਲ ਗਏ ਔਰ ਸਾਡੇ ਹਜੇ ਫਿਕਸੇਸ਼ਨ ਦੇ ਫਾਈਲਾਂ ਇੱਥੇ ਰੁਲ ਰਹੀਆਂ। ਔਰ ਜਿਹੜਾ ਸਾਡਾ DO office ਹੈ, ਉਹਨਾਂ ਦੇ ਜਿਹੜੇ ਐਡੀਟਰ ਹੈ, ਉਹ ਵੀ ਜਿਹੜੀ ਹੈ ਟਾਲ ਮਟੋਲ ਵਾਲੀ ਨੀਤੀ ਹੈ। ਕੋਈ ਸਾਨੂੰ ਜ਼ਿਲ੍ਹਾ ਸਿੱਖਿਆ ਅਫਸਰ 'ਚ ਨਾ ਕਲਰਕ ਕੋਈ ਸਾਥ ਦੇ ਰਿਹਾ ਹੈ। ਔਰ ਅਸੀਂ 10 ਮਹੀਨੇ ਤੋਂ, ਜਿਵੇਂ ਦੱਸਿਆ ਹੀ ਹੈ ਕਿ 10 ਮਹੀਨੇ ਤੋਂ ਤਨਖਾਹ ਨਹੀਂ ਆਈ। ਔਰ ਜੇ ਸਰਕਾਰੀ ਸਕੂਲ ਵਾਲੇ ਜਾਂ ਕਲਰਕ ਜਿਹੜੇ, ਜੇ ਇੱਕ ਮਹੀਨੇ ਦੀ ਤਨਖਾਹ ਨਹੀਂ ਆਵੇ ਤਾਂ ਉਹ ਬਹਿ ਜਾਂਦੇ ਧਰਨਾ ਦੇ ਕੇ। ਤਾਂ ਸਰਕਾਰ ਤੱਕ ਸਾਡੀ ਅਪੀਲ ਹੈ ਕਿ ਜਲਦੀ ਤੋਂ ਜਲਦੀ ਜਿਹੜੀ ਹੈ 10 ਮਹੀਨੇ ਦੀ ਤਨਖਾਹ ਜਾਰੀ ਕੀਤੀ ਜਾਵੇ। ਜਿਹੜੀ ਇਹ ਰੋਜ਼ ਲੈਟਰ ਕੱਢ ਰਹੇ ਆ, ਜਾਂ ਹੁਣ ਕਮੇਟੀਆਂ ਦੇ ਜਿਹੜੇ ਅਕਾਊਂਟ ਹੈ, ਦੱਸੋ ਵੀ ਜਿਹੜਾ ਪ੍ਰਿੰਸੀਪਲ ਹੈ ਜਾਂ ਸਟਾਫ ਹੈ, ਸਾਡੇ ਹੱਥ 'ਚ ਕਿਆ ਪ੍ਰਿੰਟ ਪਾਵਰ ਆ, ਅਸੀਂ ਕਮੇਟੀ ਨੂੰ ਪੁੱਛਿਆ ਕਿ ਸਾਨੂੰ ਅਕਾਊਂਟ ਦਿਓ ਆਪਣੇ, ਕੋਈ ਦੇ ਦੂਗਾ ਸਾਨੂੰ? ਸਾਡੀ ਅਪਾਇੰਟਿੰਗ ਅਥਾਰਟੀ ਕਮੇਟੀ ਆ, ਅਸੀਂ ਹੁਣ ਕਿੱਦਾਂ ਕਹੀਏ ਵੀ ਸਾਨੂੰ ਆਪਣੇ ਅਕਾਊਂਟ ਦਿਓ? ਨਹੀਂ ਦੇ ਸਕਦੇ। ਤੇ ਉਹ ਚਿੱਠੀ ਕੱਢ ਰਹੇ, ਉਹਦਾ ਮਤਲਬ ਇਹ ਹੈ ਕਿ ਕਮੇਟੀ ਕੋਲ ਪੈਸੇ ਕਿੰਨੇ ਆ। ਜੇ ਪੈਸੇ ਜ਼ਿਆਦਾ ਹੈ ਕਮੇਟੀ ਕੋਲ, ਅਸੀਂ ਉਨੇ ਪੈਸੇ ਘੱਟ ਕਰਕੇ ਟੀਚਰ ਨੂੰ ਦਈਏ। ਜਦ ਕਿ ਟੀਚਰ ਦਾ ਕੀ ਕਸੂਰ ਹੈ? ਜੋ ਸਾਡੀ ਅਪਾਇੰਟਮੈਂਟ ਹੋਈ ਹੈ, ਸਾਨੂੰ ਤਾਂ ਇਹ ਗੱਲ ਦੱਸੀ ਨਹੀਂ ਗਈ, ਠੀਕ ਨਾ? ਸਾਡੀ ਤਾਂ 95% ਦੇ ਜਿਹੜੀ ਹੈ ਅਪਾਇੰਟਮੈਂਟ ਹੋਈ ਔਰ 5% ਕਮੇਟੀ ਨੇ ਦੇਣਾ। ਅਸੀਂ ਤਾਂ ਇਸ ਆਸ ਦੇ ਉੱਤੇ 28 ਸਾਲ, 29 ਸਾਲ ਹੋ ਗਏ ਸਰਵਿਸ ਕਰਦਿਆਂ ਨੂੰ। ਸੋ ਬਹੁਤ ਮਾੜੇ ਹਾਲਾਤ। ਇਸ ਸਰਕਾਰ ਤੋਂ ਸਾਨੂੰ ਇੰਨੀ ਵੱਡੀ ਆਸ ਸੀ ਕਿ ਜਿਹੜੀ ਇਹ ਸਰਕਾਰ ਸਾਡੀ ਜਿਹੜੀਆਂ ਸਾਰੀਆਂ ਮੰਗਾਂ ਪੂਰੀਆਂ ਕਰੇਗੀ। ਹੁਣ 30 ਬੱਚਿਆਂ ਵਾਲੀ ਗੱਲ ਹੈ, ਹੁਣ ਸਰਕਾਰੀ ਸਕੂਲਾਂ 'ਚ 7-7, 8-8, 10-10 ਬੱਚੇ ਆ ਔਰ ਪੰਜ ਪੰਜ ਟੀਚਰ ਬੈਠੇ ਆ ਔਰ ਲੱਖਾਂ ਕਰੋੜਾਂ ਰੁਪਏ ਚੱਲ ਰਿਹਾ ਔਰ ਸਾਡੇ ਜੇ 30 ਬੱਚੇ ਹੈ ਨਹੀਂ, ਘੱਟ ਹੈ, ਤਾਂ ਸਾਡੀ ਗ੍ਰਾਂਟ ਕੱਟੀ ਜਾ ਰਹੀ ਹੈ। ਸੋ ਤੁਹਾਡੇ ਜਰੀਏ ਅਸੀਂ ਸਰਕਾਰ ਤੱਕ ਆਪਣੀ ਗੱਲ ਪਹੁੰਚਾਉਣਾ ਚਾਹੁੰਦੇ ਹਾਂ। ਇੱਕ ਤਾਂ ਸਾਡੀ 10 ਮਹੀਨੇ ਜਲਦੀ ਜਲਦ ਗ੍ਰਾਂਟ ਜਾਰੀ ਕੀਤੀ ਜਾਵੇ ਔਰ ਜਿਹੜੀਆਂ ਰੋਜ਼ ਦੀਆਂ ਚਿੱਠੀਆਂ ਕੱਢੀ, ਇੱਕ ਆਡਿਟ ਦੀ ਚਿੱਠੀ ਜਾਂ 30 ਬੱਚਿਆਂ ਵਾਲੀ ਜਿਹੜੀ ਸ਼ਰਤ ਆ, ਉਹ ਖਤਮ ਕੀਤੀ ਜਾਵੇ, ਤਾਂ ਕਿ ਦੇਖੋ, ਨਹੀਂ ਤਾਂ ਦੇਖੋ ਜਿਹੜੀ ਸਾਡੀ ਫਿਕਸੇਸ਼ਨ ਹੈ, ਉਹਨੂੰ ਵੀ ਸਾਨੂੰ ਸਾਲ ਲੱਗ ਗਿਆ। ਸੋ ਉਹਨੂੰ ਹੁਣ ਸਾਡਾ ਐਸਓ ਹੈ, ਜਿਹੜਾ ਸੈਕਸ਼ਨ ਅਫਸਰ ਹੈ, ਉਹ ਸਾਡਾ ਮਾਨਸੇ ਆਇਆ ਵਾ। ਹੁਣ ਮਾਨਸੇ ਜਾਂਦੇ, ਸਾਡਾ ਐਡੀਟਰ ਜਾਂਦਾ, ਕਿੰਨਾ ਸਾਡਾ ਖਰਚ ਹੁੰਦਾ, ਫਾਈਲ ਪਹਿਲਾਂ ਮਾਨਸੇ ਜਾਂਦੀ ਹੈ, ਉਸ ਤੋਂ ਬਾਅਦ ਹੋ ਕੇ ਆਉਂਦੀ ਹੈ, ਫਿਰ ਇੱਥੇ ਰੁਲਦੀ ਹੈ, ਫਿਰ ਉੱਥੇ ਜਾਂਦੀ ਹੈ, ਹਜੇ ਤੱਕ ਕੁਝ ਨਹੀਂ ਹੋਇਆ। ਆਹ ਜਿਹੜੀ ਗ੍ਰਾਂਟ ਜਾਰੀ ਕੀਤੀ ਆ, ਇਹ ਬਣਦੀ ਦਾ ਗ੍ਰਾਂਟ ਸਾਡੀ ਇੱਕ ਮਹੀਨੇ ਦੀ 30 ਲੱਖ ਸਮਥਿੰਗ ਬਣਦੀ ਹੈ, ਜਦ ਕਿ ਗ੍ਰਾਂਟ ਜਾਰੀ ਕੀਤੀ ਹੈ 26 ਲੱਖ, 26 ਲੱਖ। ਔਰ ਦੂਜੀ ਗੱਲ ਆ ਵੀ ਜਿੰਨੀ ਗ੍ਰਾਂਟ ਜਾਰੀ ਕੀਤੀ ਗਈ ਹੈ, ਉਹ ਕੋਈ ਇਹ ਹੈ ਨਹੀਂ ਵੀ ਕਿਸ ਕਿਸ ਸਕੂਲ ਦੀ ਕਿੰਨੀ ਗ੍ਰਾਂਟ ਹੈ। ਉਹ ਟੋਟਲ ਗ੍ਰਾਂਟ ਜਾਰੀ ਕਰਤੀ, ਜਾਂ ਤਾਂ ਸਕੂਲ ਵਾਈਜ਼ ਹੁੰਦੀ ਵੀ ਆਹ ਸਕੂਲ ਦੀ ਇੰਨੀ ਗ੍ਰਾਂਟ ਹੈ, ਤਾਂ ਉਹ ਗੱਲ ਬਣਦੀ ਨਹੀਂ ਹੈਗੀ। ਇਸ ਕਰਕੇ ਅਸੀਂ ਸਾਰੇ ਯੂਨੀਅਨ ਨੇ ਫੈਸਲਾ ਕੀਤਾ ਕਿ ਅਸੀਂ ਜਿਹੜੀ ਇਹ ਗ੍ਰਾਂਟ ਹੈ, ਅਸੀਂ ਇਹਨੂੰ ਰਿਫਿਊਜ਼ ਕਰਦੇ ਹਾਂ, ਅਸੀਂ ਬਿਲਕੁਲ ਐਕਸੈਪਟ ਨਹੀਂ ਕਰਦੇ ਜਦ ਤੱਕ ਸਾਡੀ ਜਿਹੜੀ ਹੈ 10 ਮਹੀਨੇ ਦੀ ਗ੍ਰਾਂਟ ਨਹੀਂ ਆਉਂਦੀ। ਸੋ ਇਸ ਕਰਕੇ ਤੁਹਾਡੇ ਜਰੀਏ ਅਸੀਂ ਗੱਲ ਪਹੁੰਚਾਉਣਾ ਚਾਹੁੰਦੇ ਹਾਂ। ਔਰ ਇੱਕ ਤਾਂ ਸਰਕਾਰ ਜਿਹੜੀ ਹੈ, ਜਿਹੜੀਆਂ ਰੋਜ਼ ਨਿੱਤ ਨਵੀਆਂ ਚਿੱਠੀਆਂ ਜਾਰੀ ਕਰਦੀ ਹੈ, ਉਹਨੂੰ ਬੰਦ ਕਰੇ, ਔਰ ਦੂਜੀ ਸਾਡੀ ਫਿਕਸੇਸ਼ਨ ਜਿਹੜੀ ਹੈ, ਉਹਦੇ ਜਿਹੜੀ ਫਾਈਲਾਂ ਕਲੀਅਰ ਕਰਕੇ ਔਰ ਸਾਡੇ ਜਿਹੜੇ ਆ ਏਰੀਅਰ ਬਣਦੇ ਜੁਲਾਈ ਤੋਂ, ਉਹ ਜਾਰੀ ਕਰੇ ਔਰ 10 ਮਹੀਨੇ ਦੀ ਤਨਖਾਹ ਜਾਰੀ ਕਰੇ। ਔਰ ਸਾਡੇ ਜਿਹੜੇ ਪੈਨਸ਼ਨਰ ਹੈਗੇ ਆ, ਉਹ ਉਹਨਾਂ ਦੇ DDO ਵੀ ਨਹੀਂ ਮਿਲੇ, ਉਹ ਵੀ ਫਾਈਲਾਂ ਰੁਲ ਰਹੀਆਂ ਉੱਥੇ, ਉਹ ਵੀ ਉੱਥੇ ਫਾਈਲਾਂ ਰੁਲ ਰਹੀਆਂ, ਉੱਥੇ ਵੀ ਸਾਡੀ ਕੋਈ ਸੁਣਵਾਈ ਨਹੀਂ ਹੈਗੀ, ਇੱਥੇ ਵੀ ਸਾਡੀ ਕੋਈ ਸੁਣਵਾਈ ਨਹੀਂ ਹੈਗੀ। ਤੋ ਸਰਕਾਰ ਤੋਂ ਸਾਨੂੰ ਬਹੁਤ ਆਸ ਸੀ ਵੀ ਇਹ ਸਰਕਾਰ ਕਹਿੰਦੀ ਸੀ ਅਸੀਂ ਬੜੀ ਚੇਂਜ ਲੈ ਕੇ ਆਵਾਂਗੇ, ਨਵਾਂ ਲੈ ਕੇ ਆਵਾਂਗੇ। ਇਹ ਸਾਰੀਆਂ ਸਰਕਾਰਾਂ ਨਾਲੋਂ ਗਈ ਗੁਜ਼ਰੀ ਸਰਕਾਰ ਨਿਕਲੀ, ਜਿਹਨੇ ਕੁਝ ਨਹੀਂ ਕੀਤਾ। ਸਾਨੂੰ ਬੜੀ ਆਸ ਸੀ।
ਹੋਰ ਦੱਸੋ ਜੀ, ਇਹ ਸਮੱਸਿਆ ਸਰਕਾਰੀ ਸਹਾਇਤਾ ਪ੍ਰਾਪਤ ਸਕੂਲਾਂ ਦੇ ਅਧਿਆਪਕਾਂ ਦੀ ਹੈ, ਸੂਬਾ ਪੱਧਰੀ ਹੈ ਜਾਂ ਆਪਣੇ ਜ਼ਿਲ੍ਹੇ ਦੀ ਹੈ?
ਸੂਬਾ ਪੱਧਰੀ, ਸੂਬਾ ਪੱਧਰੀ ਹੈ, ਸੂਬਾ ਪੱਧਰੀ ਹੈਗੀ ਹੈ, ਲੇਕਿਨ ਜਿਹੜੀ ਤਨਖਾਹ ਵਾਲੀ ਹੈ, ਕਈ ਕਈ ਜ਼ਿਲ੍ਹਿਆਂ ਦੀ 6 ਮਹੀਨੇ ਦੀ ਤਨਖਾਹ ਹੈ, ਕਈ ਦੀ 5 ਮਹੀਨੇ ਦੀ, ਸਾਡੀ 9 ਮਹੀਨੇ 10ਵਾਂ ਲੱਗ ਗਿਆ, ਸਾਡੀ 10 ਮਹੀਨੇ ਤਨਖਾਹ ਹੈ। ਹੁਣ ਸਾਡੇ ਤਾਂ ਕਈਆਂ ਨੇ ਏਰੀਅਰ ਲਏ ਆ, ਕਈਆਂ ਜ਼ਿਲ੍ਹੇ ਲੈ ਗਏ ਏਰੀਅਰ, ਤੇ ਕਈਆਂ ਦੇ ਸਾਡੇ ਏਰੀਅਰ ਨਹੀਂ ਮਿਲੇ।
ਦੀ ਘਾਟ ਜਿਹੜੀ ਜ਼ਿਲ੍ਹਾ ਪੱਧਰੀ ਹੈ, ਕਿਸੇ ਨੂੰ 6 ਮਿਲੀ, ਕਿਸੇ ਨੂੰ 1 ਮਿਲੀ।
ਬਿਲਕੁਲ, ਇਹ ਜ਼ਿਲ੍ਹਾ ਪੱਧਰੀ ਹੈ। ਜ਼ਿਲ੍ਹਾ ਪੱਧਰੀ ਕਿਉਂਕਿ ਜ਼ਿਲ੍ਹੇ ਦੇ ਐਡੀਟਰ ਹੈ, ਉਹਨਾਂ ਨੇ ਕੰਮ ਕਰਨਾ ਹੈ। ਹੁਣ ਜਿਹੜੇ ਅਫਸਰ ਆ, ਉਹਨਾਂ ਨੇ ਕਿਹਾ ਐਡੀਟਰ ਨੂੰ, ਅਸੀਂ ਫਾਈਲਾਂ ਬਣਾ ਕੇ ਦੇ ਦਿੱਤੀਆਂ, ਸਾਡੀਆਂ ਫਾਈਲਾਂ ਤਾਂ ਅਲਮਾਰੀ 'ਚ ਰੁਲੀ ਜਾਂਦੀਆਂ। ਇਹ ਮੰਗ ਕਰਦੇ ਹਾਂ ਕਿ ਹੁਣ ਜਿਹੜੇ ਐਸਓ ਲਾਤਾ, ਐਸਓ ਦੇਖੋ, ਹੁਣ ਸਾਡਾ ਸ਼ਹੀਦ ਭਗਤ ਸਿੰਘ ਨਗਰ ਜ਼ਿਲ੍ਹਾ, ਹੁਣ ਮਾਨਸੇ ਜਾਣਾ ਚੈੱਕ ਕਰਾਉਣ ਫਾਈਲ, ਜਾਂ ਸਾਨੂੰ ਲੁਧਿਆਣੇ ਲਾ ਦਿਓ ਜਾਂ ਫਤਿਹਗੜ੍ਹ ਸਾਹਿਬ ਲਾ ਦਿਓ, ਕੋਲ ਲਾਓ ਸਾਨੂੰ, ਕਿਉਂਕਿ ਹਰ ਫਾਈਲ ਜਿਹੜੀ ਹੈ ਐਸਓ ਕੋਲ ਹੋਣੀ ਆ। ਇਹ ਵੀ ਇੱਕ ਲਮਕਾਉਣ ਦਾ ਤਰੀਕਾ ਆ ਕਿ ਜਿਹੜੀ ਫਾਈਲ ਨੂੰ ਲਮਕਾਓ, ਐਸਓ ਪਾਸ ਕਰੇਗਾ, ਉਸ ਤੋਂ ਬਾਅਦ ਫਿਰ ਚੰਡੀਗੜ੍ਹ ਜਾਏਗੀ, ਡੀਪੀਆਈ ਦਫ਼ਤਰ ਤੋਂ ਬਾਅਦ ਹੋਏਗੀ। ਹਾਂਜੀ, ਇਸ ਵਿੱਚ ਇਹੀ ਗੱਲ ਚੱਕਣਾ ਚਾਹੁੰਦਾ, ਸਾਡੀ ਸਾਰੀ ਸ਼ਹੀਦ ਭਗਤ ਸਿੰਘ ਨਗਰ ਦੀ ਜਿਹੜੀ ਹੈ ਏਡਡ ਸਕੂਲ ਟੀਚਰ ਯੂਨੀਅਨ ਕਿ ਜਿਹੜੀ ਹੈ ਅਸੀਂ ਸਾਰੇ ਇਕਮੁੱਠ ਹੈ। ਅਸੀਂ ਬਿਲਕੁਲ ਵੀ ਕੋਈ ਜਿਹੜੀ ਹੈ ਇਹਦੀ ਗ੍ਰਾਂਟ ਆਈ ਹੈ, ਕੋਈ ਵੀ ਸਕੂਲ ਐਕਸੈਪਟ ਨਹੀਂ ਕਰਦਾ। ਔਰ ਅਸੀਂ ਬਿਲਕੁਲ ਸਰਕਾਰ ਤੱਕ ਇਹ ਗੱਲ ਪਹੁੰਚਾਉਣੀ ਚਾਹੁੰਦੇ ਤੁਹਾਡੇ ਜਰੀਏ ਕਿ ਜਲਦੀ ਤੋਂ ਜਲਦੀ 10 ਮਹੀਨੇ ਦੀ ਗ੍ਰਾਂਟ ਜਾਰੀ ਕਰੇ ਔਰ ਜਿਹੜੀਆਂ ਚਿੱਠੀਆਂ ਬੇਲੋੜੀਆਂ ਉਹਨੂੰ ਖਤਮ ਕਰੇ ਔਰ ਜਿਹੜੇ ਸਾਡੇ ਜਿਹੜੇ ਏਰੀਅਰ ਹੈ, ਫੇਵਰਿਜ਼ਮ ਹੋਈ ਹੈ, ਸਾਡੇ ਏਰੀਅਰ ਜਾਰੀ ਕਰੇ। ਸੋ ਅਸੀਂ ਨਹੀਂ, ਉਸ ਤੋਂ ਬਾਅਦ ਜਿਹੜਾ ਸਾਡਾ ਸਟੇਟ ਬਾਡੀ ਦਾ ਹੁਕਮ ਆਏਗਾ, ਉਸ ਦੇ ਜਰੀਏ ਅਸੀਂ ਜਿਹੜੀ ਬਾਈ ਇਲੈਕਸ਼ਨ ਦੇ ਵਿੱਚ ਪੂਰਾ ਜ਼ੋਰ ਲਾ ਕੇ ਸਰਕਾਰ ਦੇ ਵਿਰੁੱਧ ਜਿਹੜੇ ਉੱਥੇ ਧਰਨੇ ਰੈਲੀਆਂ ਕਰਾਂਗੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੋਸਤੋ, ਬੜੇ ਦੁੱਖ ਦੀ ਗੱਲ ਹੈ ਜੋ ਪੰਜਾਬ ਦੇ ਏਡਡ ਸਕੂਲਾਂ ਦੇ ਵਿੱਚ ਹੋ ਰਿਹਾ। ਸਭ ਤੋਂ ਪਹਿਲਾਂ ਤਾਂ ਮੈਂ ਇਹ ਜ਼ਰੂਰ ਦੱਸਣਾ ਚਾਹੂੰਗਾ ਕਿ ਪੰਜਾਬ ਦੇ ਵਿੱਚ ਸਾਡੇ 484 ਏਡਡ ਸਕੂਲ ਨੇ ਤੇ ਸਾਡੇ ਜ਼ਿਲ੍ਹੇ ਦੇ ਵਿੱਚ ਲਗਭਗ 2 ਸਕੂਲ ਬੰਦ ਹੋ ਗਏ ਨੇ। ਤੇ ਜੇ ਅਸੀਂ ਐਵਰੇਜ ਕੱਢੀਏ ਤਾਂ ਪੰਜਾਬ ਦੇ ਵਿੱਚ 50 ਤੋਂ 60 ਸਕੂਲ ਬੰਦ ਹੋ ਗਏ ਔਰ ਇਹਦੀ ਜ਼ਿੰਮੇਵਾਰੀ ਨਿਰੋਲ ਪੰਜਾਬ ਸਰਕਾਰ ਦੀ ਆ।
ਆਪਣੇ ਜ਼ਿਲ੍ਹੇ ਦੇ ਦੋ ਕਿਹੜੇ ਕਿਹੜੇ ਸਕੂਲ ਨੇ?
ਸਾਡਾ ਇੱਕ ਮਜਾਰੀ ਹੈ ਜੀ ਤੇ ਮਹਿਰਪੁਰ ਤੇ ਟੌਲਸਾ।
ਪੋਸਟਾਂ ਖਤਮ ਹੋਣ ਦਾ ਕਾਰਨ ਰਿਟਾਇਰਮੈਂਟ ਜਾਂ
ਲਗਭਗ ਇਹ ਵੀ ਪੰਜਾਬ ਗਵਰਨਮੈਂਟ ਨੇ ਬੈਨ ਕਰਤਾ ਸੀ ਇਹਦੇ ਤੇ 2002 ਦੇ ਵਿੱਚ।
ਮਤਲਬ ਭਰਤੀ ਹੀ ਨਹੀਂ ਹੋਈ।
ਹਾਂਜੀ, ਭਰਤੀ ਨਹੀਂ ਹੋਈ। ਤੇ ਜੇਕਰ ਸਾਡੇ ਏਡਡ ਸਕੂਲਾਂ ਦਾ ਇਤਿਹਾਸ ਦੇਖਿਆ ਜਾਵੇ ਤਾਂ ਬੜਾ ਮਾਣ ਕਰਨ ਵਾਲਾ ਇਤਿਹਾਸ ਆ। ਕਿੱਡੇ ਵੱਡੇ ਫਰੀਡਮ ਫਾਈਟਰ ਸਾਡੇ ਸਕੂਲਾਂ ਦੇ ਵਿੱਚੋਂ ਪੜ੍ਹੇ ਨੇ ਔਰ ਕਿੱਡੇ ਵੱਡੇ ਵੱਡੇ ਬਿਜ਼ਨਸਮੈਨ, ਪੋਲੀਟੀਕਲ ਪਰਸਨ। ਜੇ ਮੈਂ ਆਪਣੇ ਸਕੂਲ ਦੀ ਕਰਾਂ, ਮੇਰਾ ਸਕੂਲ ਦੁਆਬਾ area senior secondary school 1911 ਦਾ ਸਕੂਲ ਆ। ਔਰ ਕਿਸੇ ਸਮੇਂ ਸਰਦਾਰ ਭਗਤ ਸਿੰਘ ਹੁਣੀ, ਜਿਹੜੇ ਸਾਡੇ ਸ਼ਹੀਦ ਆਜ਼ਮ ਮੰਨਿਆ ਜਾਂਦਾ, ਉਹਨਾਂ ਦੇ ਫਾਦਰ ਸਾਹਿਬ ਸਾਡੇ ਸਕੂਲਾਂ ਦੇ ਵਿੱਚ ਆਉਂਦੇ ਹੁੰਦੇ ਸੀ ਹਵਨ ਕਰਨ ਦੇ ਲਈ। ਮੇਰੇ ਸਕੂਲ ਦੇ ਵਿੱਚ ਇੱਕ ਵਰਲਡ ਚੈਂਪੀਅਨ ਪੈਦਾ ਕੀਤਾ ਔਰ ਬਹੁਤ ਵੱਡੇ ਵੱਡੇ ਐਜੂਕੇਸ਼ਨਿਸਟ ਪੈਦਾ ਕੀਤੇ ਨੇ। ਤੇ ਅੱਜ ਮੈਨੂੰ ਬੜੇ ਦੁੱਖ ਦੀ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਪੈ ਰਹੀ ਹੈ ਕਿ ਮੈਨੂੰ ਆਪਣੇ ਆਪ ਨੂੰ 21ਵਾਂ ਮਹੀਨਾ ਜਾ ਰਿਹਾ ਸੈਲਰੀ ਮੈਨੂੰ। ਪੂਰੇ ਪੰਜਾਬ ਦੇ ਵਿੱਚ 10 ਮਹੀਨੇ ਆ।
ਤੁਹਾਡੇ ਅੰਡਰ ਕਿੰਨਾ ਸਟਾਫ ਕੰਮ ਕਰ ਰਿਹਾ ਜੀ?
ਹਾਂਜੀ,
ਤੁਹਾਡੇ ਅੰਡਰ ਕਿੰਨਾ ਸਟਾਫ ਕੰਮ ਕਰ ਰਿਹਾ?
ਮੇਰੇ ਚ ਮੈਂ ਹੀ ਹਾਂ ਜੀ ਇਕੱਲਾ।
ਇਕੱਲੇ ਹੀ?
ਹਾਂਜੀ, ਕਿਸੇ ਟਾਈਮ 32 ਪੋਸਟਾਂ ਸੀ ਤੇ ਦੇਖੋ ਕਿ ਮੈਨੂੰ 20 ਮਹੀਨੇ ਹੋ ਗਏ ਸੈਲਰੀ ਮਿਲੇ ਨੂੰ। ਤੇ ਪੰਜਾਬ ਸਰਕਾਰ ਨੂੰ ਸਾਰਾ ਹੀ ਪਤਾ ਹੈ, ਅਸੀਂ ਐਜੀਟੇਸ਼ਨ ਵੀ ਕਰ ਚੁੱਕੇ ਹਾਂ, ਸਾਡੀ ਗੱਲ ਵੀ ਨਹੀਂ ਸੁਣੀ। ਜਦੋਂ ਅਸੀਂ ਥੋੜਾ ਜਿਹਾ ਘੇਰਾਬੰਦੀ ਕੀਤੀ ਤੇ ਉਹਨਾਂ ਨੇ ਸਾਨੂੰ ਟਾਈਮ ਦਿੱਤਾ ਤੇ ਅੱਜ ਤੱਕ ਸਾਨੂੰ ਉਹਨਾਂ ਦੇ ਨਾਲ ਰੂਬਰੂ ਹੋਣ ਦਾ ਮੌਕਾ ਨਹੀਂ ਮਿਲਿਆ। ਤੇ ਜੇ ਸਾਡੇ ਕੁਝ ਲੀਡਰਸ ਮਿਲੇ ਨੇ ਤੇ ਉਹਨਾਂ ਨੂੰ ਵੀ ਉਹਨਾਂ ਨੇ ਇੱਕ ਤਰ੍ਹਾਂ ਨਾਲ ਮਿੱਠੀ ਗੋਲੀ ਦਿੱਤੀ।
ਤੇ ਮੇਰੇ ਖਿਆਲ ਦੇ ਵਿੱਚ ਇਹ ਤੋਂ ਮੰਦਭਾਗੀ ਗੱਲ ਨਹੀਂ ਹੋ ਸਕਦੀ। ਜਿਹੜੇ ਸਕੂਲ ਦੇਸ਼ ਆਜ਼ਾਦ ਹੋਣ ਤੋਂ ਪਹਿਲਾਂ ਇੰਨਾ ਵੱਡਾ ਹਿੱਸਾ ਪਾਇਆ ਉਹਨਾਂ ਨੇ, ਜੇ ਆਪਾਂ ਨਵੇਂ ਸ਼ਹਿਰ ਦੇ ਵਿੱਚ ਹੀ ਲੈ ਲਈਏ, 1911 ਦਾ ਸਕੂਲ ਹੈ ਔਰ ਕਿੰਨੇ ਲੋਕਾਂ ਨੂੰ ਸਾਡੇ ਸਕੂਲਾਂ ਨੇ ਐਜੂਕੇਟ ਕੀਤਾ। ਤੇ ਪਰ ਅੱਜ ਪੰਜਾਬ ਸਰਕਾਰ ਇਹ ਕਹਿ ਰਹੀ ਹੈ ਕਿ ਸਾਡੇ ਤੋਂ ਤਾਂ ਆਪਣੇ ਸਕੂਲ ਨਹੀਂ ਸੰਭਾਲ ਹੋ ਰਹੇ। ਸੋ ਏਡਡ ਸਕੂਲਾਂ ਨੂੰ ਉਹ ਆਪਣੇ ਸਕੂਲ ਹੀ ਨਹੀਂ ਮੰਨਦੇ ਔਰ ਜਦ ਇਲੈਕਸ਼ਨ ਦਾ ਟਾਈਮ ਆਉਂਦਾ ਤਾਂ ਉਹ ਲਾਈਨਾਂ ਬਣਾ ਕੇ ਹੱਥ ਬੰਨ੍ਹ ਕੇ ਮਿੰਨਤਾਂ ਕਰਦੇ ਨੇ। ਸੋ ਅਸੀਂ ਜਿਹੜੇ ਸਰਕਾਰ ਦੀਆਂ ਨੀਤੀਆਂ, ਉਹਦੀ ਆਲੋਚਨਾ ਕਰਦੇ ਹਾਂ, ਨਿਖੇਧੀ ਕਰਦੇ ਹਾਂ। ਜੈ ਯੂਨੀਅਨ, ਜੈ ਸੰਘਰਸ਼।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ ਹਾਏ, ਹਾਏ ਹਾਏ, ਹਾਏ ਹਾਏ। 10 ਮਹੀਨੇ ਦੀ ਤਨਖਾਹ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਏਡਡ ਸਕੂਲ ਟੀਚਰ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। 10 ਮਹੀਨੇ ਦੀ ਤਨਖਾਹ ਜਲਦੀ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਜੈ ਯੂਨੀਅਨ, ਜੈ ਸੰਘਰਸ਼।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।